ਬਈ ਆਹ ਕੁੜੀ ਦੀ ਵੀਡੀਓ ਚੱਲ ਰਹੀ ਆ ਬਹੁਤ ਦਿਨਾਂ ਤੋਂ ਆਪਣੇ ਇੰਸਟਾਗ੍ਰਾਮ ਪੇਜਾਂ ਤੇ, ਫੇਸਬੁੱਕ ਪੇਜਾਂ ਤੇ, ਨਿਊਜ਼ 'ਚ ਵੀ ਹੈ ਨਾ ਚੱਲਦੀ ਆ। ਇਹ ਕੁੜੀ ਦਾ ਕਤਲ ਹੋਇਆ। ਕਾਹਦੇ ਲਾਲਚ 'ਚ? ਦਾਜ ਦੇ ਲਾਲਚ 'ਚ। ਪੈਸਾ ਇੱਕ ਅਜਿਹੀ ਚੀਜ਼ ਹੈ ਵੀ ਬਹੁਤਿਆਂ ਨੂੰ ਰਿਸ਼ਤੇ ਭੁਲਾ ਦਿੰਦਾ, ਤੇ ਉਹੀ ਇਹਦੇ ਨਾਲ ਹੋਇਆ। ਇਹ ਕੁੜੀ ਦਾ ਵਿਆਹ ਹੋਇਆ ਸੀ ਥੋੜਾ ਚਿਰ ਪਹਿਲਾਂ ਹੀ, ਤੇ ਇਹਦੇ ਨਾਲ ਇੰਨੀ ਕੁੱਟਮਾਰ ਹੋਈ ਹੈ ਨਾ, ਇਹਨੂੰ ਤੰਗ ਕੀਤਾ ਗਿਆ ਤੇ ਅੰਤ ਉਹਨੇ ਜ਼ਹਿਰ ਦੇ ਕੇ ਮਾਰਤਾ, ਕਿਉਂਕਿ ਇਹ ਪਿੱਛੋਂ ਗੱਡੀਆਂ ਕਾਰਾਂ ਜਿਹੜੇ ਸਹੁਰੇ ਭਾਲਦੇ ਸੀ, ਉਹ ਇਹਦੇ ਤੋਂ ਨਹੀਂ ਦਿੱਤੇ ਗਏ ਇਹਨਾਂ ਤੋਂ। ਇਹ ਕੁੜੀ ਨੇ ਆਪਣੇ ਭਰਾ ਨੂੰ, ਆਪਣੇ ਮਾਂ ਪਿਓ ਨੂੰ ਇਹ ਗੱਲਾਂ ਦੱਸੀਆਂ ਨਹੀਂ। ਤੇ ਜਿਹੜੇ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਮਾਰਿਆ, ਉਹਨਾਂ ਦੀ ਵੀ ਆਪਦੀ ਇੱਕ ਧੀ ਸੀ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਕੱਲ ਨੂੰ ਸਾਡੀ ਕੁੜੀ ਨਾਲ ਵੀ ਐਂ ਕੁਝ ਹੋ ਸਕਦਾ, ਉਹਨੂੰ ਵੀ ਦਾਜ ਪਿੱਛੇ ਤੰਗ ਕਰਨਗੇ। ਇਹ ਨਹੀਂ ਉਹਨਾਂ ਨੇ ਸੋਚਿਆ।